ਜੀ ਜੀ ਆਇਆਂ ਨੂੰ ਮੋਗੇ ਵਾਲੇ ਕੰਮ ਤੇ ਅੱਜ ਫੇਰ। ਮਕਾਨ ਦੀ ਹਾਈਟ ਤੁਹਾਨੂੰ ਪਤਾ ਹੀ ਆ, ਤਿੰਨ ਫੁੱਟ ਇੱਕ ਇੰਚ ਹੋ ਚੁੱਕੀ ਆ। ਚੈਨਰ ਕੱਢਣ ਦਾ ਤਰੀਕਾ ਦੱਸਦੇ ਆ, ਆਜੋ। ਆ ਸਾਈਡ ਸਪੋਰਟਾਂ ਲਾ ਕੇ ਚੈਨਰ ਕੱਢੀ ਜਾਂਦੇ, ਬਿਲਡਿੰਗ ਬੁਲਡਿੰਗ ਭੰਨ ਲਿਆ ਮੁੰਡਿਆਂ ਨੇ। ਹੁਣ ਤੁਹਾਨੂੰ ਦੇਖਿਓ ਟੋਟਾ ਕਿੱਦਾਂ ਨਿਕਲਦਾ। ਅੱਜ ਇੱਕ ਨਾਲ ਦੀ ਨਾਲ ਕੱਢ ਲਿਆ। ਚੈਨਰ ਕੱਢਣ ਦਾ ਤਰੀਕਾ ਦੱਸਿਓ। ਬਹੁਤ ਸਾਰੇ ਭਰਾਵਾਂ ਦੇ ਸਵਾਲ ਸੀਗੇ ਵੀ ਕਿੱਦਾਂ ਚੈਨਰ ਪਾਉਂਦੇ ਆ, ਕਿੱਦਾਂ ਕੱਢਦੇ ਆ, ਹਨਾ। ਆ ਦੇਖੋ, ਇਸ ਤਰੀਕੇ ਨਾਲ ਚੈਨਰ ਨਿਕਲਦਾ ਵਾ। ਪਰਲੇ ਪਾਸੇ ਬਿਲਡਿੰਗ ਟੁੱਟਿਆ ਹੋਇਆ ਮੁੰਡਿਓ, ਦੇਖੀ ਬਾਈ ਤਾਰੀ ਸਾਈਡ ਤੇ ਹੋ ਜਾ। ਆ ਦੇਖਿਓ, ਸਾਰੇ ਜੱਕ ਨਿਕਲ ਗਏ ਕੰਧ ਥੱਲੋਂ। ਹੁਣ ਸਾਈਡ ਵਾਲੀਆਂ ਸਪੋਰਟਾਂ ਤੇ ਖੜੀ ਆ ਕੰਧ। ਇਸ ਤਰੀਕੇ ਨਾਲ ਨਿਕਲਦਾ ਚੈਨਰ। ਕਰੋ ਚੈੱਕ। ਖੋਲ ਦੇ, ਖੋਲ ਦੇ, ਨੱਪ ਦੇ।
ਨਾ ਨਾ ਨਾ।